ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਫਰਾਈ ਕਰਕੇ ਅਰਬੀ। ਤੇ ਇੱਥੇ ਮੈਂ ਅਰਬੀ ਲਈ ਸੀ ਤੇ ਅਰਬੀ ਨੂੰ ਆਪਾਂ ਧੋ ਲਿਆ ਸੀ। ਤੇ ਹੁਣ ਅਰਬੀ ਨੂੰ ਆਪਾਂ ਉਬਾਲ ਲਵਾਂਗੇ। ਅਰਬੀ ਨੂੰ ਆਪਾਂ ਕੁੱਕਰ ਦੇ ਵਿੱਚ ਪਾ ਦੇਵਾਂਗੇ। ਇੱਕ ਗਲਾਸ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਜ਼ਿਆਦਾ ਪਾਣੀ ਨਹੀਂ ਪਾਉਣਾ, ਕਿਉਂਕਿ ਆਪਾਂ ਅਰਬੀ ਨੂੰ ਹਾਫ ਫਰਾਈ ਕਰਨਾ ਹੈ। ਉੱਪਰ ਤੱਕ ਅਰਬੀ ਤੇ ਪਾਣੀ ਨਹੀਂ ਰੱਖਣਾ ਆਪਾਂ। ਤੇ ਕੁੱਕਰ ਨੂੰ ਬੰਦ ਕਰਕੇ ਤੇ ਇੱਕ ਵਿਸਲ ਦਵਾ ਦੇਵਾਂਗੇ। ਇੱਕ ਵਿਸਲ ਦਵਾ ਕੇ ਮੈਂ ਕੁੱਕਰ ਨੂੰ ਖੋਲ੍ਹ ਦੇਵਾਂਗੀ। ਅਰਬੀ ਨੂੰ ਆਪਾਂ ਚੈੱਕ ਕਰ ਲਵਾਂਗੇ। ਅਰਬੀ ਨੂੰ ਆਪਾਂ ਹਾਫ ਫਰਾਈ ਕੀਤਾ ਸੀ। ਅਰਬੀ ਨੂੰ ਆਪਾਂ ਛਿੱਲ ਲਵਾਂਗੇ। ਤੇ ਇਸ ਤਰ੍ਹਾਂ ਮੈਂ ਸਾਰੀ ਅਰਬੀ ਨੂੰ ਛਿੱਲ ਕੇ ਰੱਖ ਲਵਾਂਗੀ। ਅਰਬੀ ਨੂੰ ਆਪਾਂ ਲੰਬੇ ਸਾਈਜ਼ ਦੇ ਵਿੱਚ ਕੱਟ ਦੇਵਾਂਗੇ। ਅਰਬੀ ਨੂੰ ਮੈਂ ਲੰਬਾਈ ਦੇ ਵਿੱਚ ਕੱਟ ਦਿੱਤਾ ਤੇ ਜੇ ਵੀ ਤੁਹਾਨੂੰ ਗੋਲ ਪਸੰਦ, ਤੁਸੀਂ ਗੋਲ ਵੀ ਅਰਬੀ ਨੂੰ ਕਟਿੰਗ ਕਰ ਸਕਦੇ ਅਰਬੀ ਦੀ। ਇੰਡਕਸ਼ਨ ਉੱਪਰ ਆਪਾਂ ਪੈਨ ਰੱਖ ਲਿਆ। ਪੈਨ ਦੇ ਵਿੱਚ ਆਪਾਂ ਸਰੋਂ ਦਾ ਤੇਲ ਪਾ ਦੇਵਾਂਗੇ ਤੇ ਅਰਬੀ ਨੂੰ ਮੈਂ ਸਰੋਂ ਦੇ ਤੇਲ ਦੇ ਵਿੱਚ ਬਣਾਉਂਗੀ। ਸਰੋਂ ਦੇ ਤੇਲ ਦੇ ਵਿੱਚ ਬਹੁਤ ਜ਼ਿਆਦਾ ਟੇਸਟ ਅਰਬੀ ਬਣਦੀ ਹੈ। ਤੇ ਤੇਲ ਨੂੰ ਆਪਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ, ਤੇਲ ਦੇ ਵਿੱਚ ਆਪਾਂ ਅਰਬੀ ਨੂੰ ਫਰਾਈ ਕਰ ਲਵਾਂਗੇ। ਅਰਬੀ ਨੂੰ ਆਪਾਂ ਗੋਲਡ ਬਰਾਊਨ ਕਰ ਲਿਆ ਸੀ ਤੇ ਅਰਬੀ ਨੂੰ ਹੁਣ ਆਪਾਂ ਤੇਲ ਦੇ ਵਿੱਚੋਂ ਕੱਢ ਦੇਵਾਂਗੇ। ਜਿਸ 'ਚ ਆਪਾਂ ਅਰਬੀ ਤੇਲ ਵਾਲੇ ਫਰਾਈ ਕੀਤੀ, ਉਹਦੇ ਵਿੱਚ ਆਪਾਂ ਇੱਕ ਚਮਚਾ ਜੀਰਾ ਪਾ ਦੇਵਾਂਗੇ। ਤੇ ਇੱਧਰ ਸਾਬਤ ਧਨੀਏ ਨੂੰ ਮੈਂ ਥੋੜਾ ਜਿਹਾ ਦਰਦਰਾ ਜਿਹਾ ਕਰ ਲਿਆ ਤੇ ਅਰਬੀ ਬਣਾਵਾਂਗੇ ਆਪਾਂ ਜੀਰੇ ਵਾਲੀ ਤੇ ਇਹ 'ਚ ਜੀਰਾ ਜ਼ਿਆਦਾ ਹੀ ਪਾਵਾਂਗੇ ਤੇ ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਅਸੀਂ ਇਹਦੇ ਵਿੱਚ ਬਰੀਕ ਕੱਟਿਆ ਹੋਇਆ ਅਦਰਕ ਨੂੰ ਪਾ ਦੇਵਾਂਗੇ। ਅਦਰਕ ਨੂੰ 2 ਕੁ ਮਿੰਟ ਵਾਸਤੇ ਬਰਾਊਨ ਨਾਲ ਹੀ ਕਰ ਲੈਂਦੇ ਆ।
ਥੋੜੀ ਜਿਹੀ ਪਾਵਾਂਗੇ ਹਿੰਗ, ਜਵੈਣ ਪਾ ਦੇਵਾਂਗੇ ਥੋੜੀ ਜਿਹੀ। ਤੇ ਇੱਥੇ ਮੈਂ ਦੋ ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ, ਹਰੀਆਂ ਮਿਰਚਾਂ ਨੂੰ ਭੁੰਨ ਲਵਾਂਗੇ। ਅੱਧੇ ਚਮਚੇ ਤੋਂ ਵੀ ਘੱਟ ਪਾਵਾਂਗੇ ਨਮਕ, ਕਾਲੀ ਮਿਰਚ ਪਾਊਡਰ, ਹਲਦੀ ਪਾਊਡਰ, ਧਨੀਆ ਪਾਊਡਰ, ਚਮਚ ਪਾਵਾਂਗੇ ਲਾਲ ਚਿੱਲੀ ਜੀ, ਪਾਵਾਂਗੇ ਕਸਤੂਰੀ ਮੇਥੀ। ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ। ਇੱਥੇ ਮੈਂ ਲਈ ਸੀ ਟਮਾਟਰਾਂ ਦੀ ਫਿਊਰੀ। 3-4 ਮਿੰਟ ਵਾਸਤੇ ਆਪਾਂ ਹੁਣ ਤੜਕੇ ਨੂੰ ਇਹਨੂੰ ਪਕਾ ਲਵਾਂਗੇ। ਜਿਹੜੇ ਟਮਾਟਰ ਹੈ ਚੰਗੀ ਤਰ੍ਹਾਂ ਸੌਫਟ ਹੋ ਜਾਣਗੇ। ਪਾਵਾਂਗੇ ਗਰਮ ਮਸਾਲਾ, ਅਮਚੂਰ ਪਾਊਡਰ, ਮਿਕਸ ਕਰ ਦੇਵਾਂਗੇ ਤੜਕੇ ਦੇ ਵਿੱਚ। ਤੜਕੇ ਨੇ ਤੇਲ ਛੱਡ ਦਿੱਤਾ, ਤੜਕਾ ਬਣ ਗਿਆ ਤੇ ਹੁਣ ਮੈਂ ਇਹਦੇ ਵਿੱਚ ਅਰਬੀ ਪਾ ਦੇਵਾਂਗੀ। ਅਰਬੀ ਨੂੰ ਮਿਕਸ ਕਰ ਦੇਵਾਂਗੇ। ਹੁਣ ਅਸੀਂ 2 ਕੁ ਮਿੰਟ ਵਾਸਤੇ ਇਹਨੂੰ ਢੱਕ ਕੇ ਪਕਾਵਾਂਗੇ। ਹੁਣ ਅਸੀਂ ਇਹਦੇ ਵਿੱਚ ਧਨੀਆ ਤੇ ਹਰੀ ਮਿਰਚ ਨੂੰ ਲੰਬਿਆ ਕੱਟ ਲਿਆ ਸੀ ਤੇ ਉਹ ਅਸੀਂ ਪਾ ਕੇ ਮਿਕਸ ਕਰ ਦੇਵਾਂਗੇ। ਤੇ ਜੀਰਾ ਅਰਬੀ, ਮਸਾਲੇਦਾਰ ਅਰਬੀ ਬਣ ਕੇ ਤਿਆਰ ਆ। ਤੇ ਬਹੁਤ ਵਧੀਆ ਇਸ ਤਰ੍ਹਾਂ ਅਰਬੀ ਬਿਨਾਂ ਪਿਆਜ਼ ਤੋਂ ਜੀਰੇ ਵਾਲੀ ਅਰਬੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਜੀਰਾ ਅਰਬੀ ਬਣ ਕੇ ਰੈਡੀ ਹੋ ਗਈ ਆ। ਅਰਬੀ ਨੂੰ ਆਪਾਂ ਸਰਵ ਕਰ ਦੇਵਾਂਗੇ। ਜੇ ਤੁਹਾਨੂੰ ਮੇਰੇ ਜੀਰਾ ਅਰਬੀ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।